ਕਰੋ ਜੀ ਰਸਨਾ ਪਵਿੱਤਰ, ਆਖੋ ਜੀ Dhan Dhan Baba Deep Singh Ji, dhandhanbabadeepsinghji। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ Dhan Dhan Baba Deep Singh Ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਈ ਸੰਗਤਾਂ ਦੇ ਸਵਾਲ ਹੁੰਦੇ ਨੇ ਕਿ ਅੰਮ੍ਰਿਤ ਵੇਲਾ ਕਿਹੜਾ ਹੈ? ਹਰ ਸਮਾਂ ਹੀ ਅੰਮ੍ਰਿਤ ਵੇਲਾ ਹੈ। ਜਦੋਂ ਤੁਸੀਂ ਕਿਸੇ ਵੀ ਵੇਲੇ ਨੂੰ ਨਾਮ ਨਾਲ ਜੋੜ ਦਿੱਤਾ, ਉਹ ਅੰਮ੍ਰਿਤ ਬਣ ਜਾਂਦਾ ਹੈ। ਪਰ ਇੱਕ ਸਮਾਂ ਗੁਰੂ ਪਾਤਸ਼ਾਹ ਨੇ ਦੱਸਿਆ ਕਿ ਚੌਥਾ ਪਹਿਰ ਸੰਬਾਹ ਕੇ ਸੁਰਤ ਉਪਜੀਏ ਚਾਉ, ਤਿੰਨਾਂ ਦਰਿਆਵਾਂ ਸਿਉ ਦੋਸਤੀ ਮਨਮੁਖ ਸੱਚਾ ਹੋਏ। ਚੌਥਾ ਪਹਿਰ ਸ਼ੁਰੂ ਹੁੰਦਾ ਹੈ ਸਵੇਰ ਦੇ 3 ਵਜੇ ਤੋਂ 6 ਵਜੇ ਤੱਕ। ਗੁਰੂ ਦੇ ਪਿਆਰੇ 3 ਵਜੇ ਉੱਠਦੇ ਨੇ। ਆਮ ਤੌਰ ਤੇ ਸਿੱਖ ਜਗਤ ਵਿੱਚ 4 ਵਜੇ ਉੱਠਦੇ ਨੇ, 6-7 ਵਜੇ ਕੰਮਾਂ ਕਾਰਾਂ ਵਾਲੇ ਉੱਠਦੇ ਨੇ, 8 ਵਜੇ ਉਹ ਉੱਠਦੇ ਨੇ ਜਿਹੜੇ ਮਨ ਅਤੇ ਤਨ ਕਰਕੇ ਆਲਸੀ ਨੇ, ਜਿਨ੍ਹਾਂ ਨੂੰ ਕੋਈ ਫਿਕਰ ਨਹੀਂ ਹੁੰਦਾ। ਪਰ ਜਿਹੜੇ ਕੰਮਾਂ ਕਾਰਾਂ ਕਰਕੇ ਜਾਂ ਗ੍ਰਹਿਸਤੀ ਵਾਲੇ ਹੁੰਦੇ ਨੇ, ਉਹਨਾਂ ਨੂੰ ਆਪਣਾ ਪਰਿਵਾਰ ਵੀ ਸਾਂਭਣਾ ਹੁੰਦਾ, ਉਹ 3 ਵਜੇ ਨਹੀਂ ਉੱਠ ਸਕਦੇ ਤਾਂ 4, 4:30 ਵਜੇ ਦਾ ਸਮਾਂ ਉਹਨਾਂ ਲਈ ਠੀਕ ਹੈ। ਧੰਨ ਸ਼੍ਰੀ ਗੁਰੂ ਰਾਮਦਾਸ ਸਾਡੀ ਜ਼ਿੰਦਗੀ ਦਾ ਟਾਈਮ ਟੇਬਲ ਬਣਾ ਗਏ। ਅੰਮ੍ਰਿਤ ਵੇਲੇ ਪਾਤਸ਼ਾਹ ਹਾਜ਼ਰ ਨਾਜ਼ਰ ਹੁੰਦੇ ਨੇ। ਤੁਸੀਂ ਥੋੜ੍ਹੀ ਜਿਹੀ ਬਾਂਹ ਉਹਨਾਂ ਵੱਲ ਕਰ ਲਵੋ, ਉਹਨਾਂ ਨੇ ਆਪਣੀਆਂ ਦੋਵੇਂ ਬਾਹਾਂ ਤੁਹਾਡੇ ਸਿਰ ਤੇ ਰੱਖ ਦੇਣੀਆਂ ਨੇ। ਇਸ ਲਈ ਅੰਮ੍ਰਿਤ ਵੇਲੇ ਉੱਠਣ ਦਾ ਨਿਯਮ ਬਣਾਓ। ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਜੋ ਵੀ ਅਰਦਾਸ ਸੱਚੇ ਮਨ ਨਾਲ ਕਰਦੇ ਹੋ, ਉਹ ਪਰਮਾਤਮਾ ਜ਼ਰੂਰ ਸੁਣਦਾ ਏ। ਅੰਮ੍ਰਿਤ ਵੇਲੇ ਉੱਠਣ ਨਾਲ ਦਿਨਾਂ ਵਿੱਚ ਤੁਹਾਡੇ ਚਿਹਰੇ ਤੇ ਇੰਨਾ ਤੇਜ਼ ਪ੍ਰਕਾਸ਼ ਆਵੇਗਾ, ਤੁਸੀਂ ਲੱਖਾਂ ਵਿੱਚ ਖੜ੍ਹੇ ਇਕੱਲੇ ਸੋਹਣੇ ਲੱਗੋਗੇ ਤੇ ਤੁਹਾਡੇ ਪ੍ਰਤਾਪ ਨਾਲ ਹਰ ਕੋਈ ਖਿੱਚਿਆ ਆਵੇਗਾ ਤੇ ਹਰ ਕੰਮ ਪਰਮਾਤਮਾ ਆਪ ਕਰਵਾਉਣਗੇ। Dhan Dhan Baba Deep Singh Ji, dhandhanbabadeepsinghji।